ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦੀ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਆਪ ਜੀ ਦੀ ਚੜ੍ਹਦੀ ਕਲਾ ਰੱਖੇ। ਲਓ ਜੀ, ਅੱਜ ਆਪਾਂ ਸਾਗ ਬਣਾਉਣ ਲੱਗੇ ਹਾਂ। ਸਾਗ ਧੋ ਬਣਾ ਕੇ ਕੱਟ ਕੱਟ ਕੇ ਪਤੀਲੇ ਦੇ ਵਿੱਚ ਪਾ ਕੇ ਚੁੱਲ੍ਹੇ ਦੇ ਉੱਤੇ ਆਪਾਂ ਬਣਾਉਣ ਲੱਗੇ ਅੱਜ। ਲਓ ਜੀ, ਦੇਖੋ ਲੱਕੜੀਆਂ ਦੀ ਅੱਗ ਆ, ਲੱਕੜੀਆਂ ਲਾ ਕੇ ਚੁੱਲ੍ਹੇ ਦੇ ਵਿੱਚ ਆਪਾਂ ਬਣਾਉਣ ਲੱਗੇ ਹਾਂ। ਇਹ ਵੇਖੋ ਜੀ, ਨਾਲ ਬਗੀਚੀ ਛੋਟੀ ਜਿਹੀ ਬਣਾਈ ਹੋਈ ਆ ਘਰੇ, ਨਾਲ ਚੁੱਲ੍ਹਾ ਬਣਾਇਆ ਹੈ। ਹੁਣ ਆਪਾਂ ਸਾਗ ਨੂੰ ਤੜਕਾ ਲਾਵਾਂਗੇ। ਤੜਕਾ ਕੱਟ ਰਹੇ ਹਾਂ, ਪਿਆਜ਼ ਕੱਟ ਰਹੀ ਹਾਂ। ਇੱਧਰੋਂ ਮੇਰਾ ਬੇਟਾ ਮੈਨੂੰ ਕੁਝ ਪੁੱਛ ਰਿਹਾ ਹੈ, ਮੈਂ ਉਹਦੇ ਨਾਲ ਗੱਲਾਂ ਕਰਦੀ ਪਈ ਹਾਂ। ਨਾਲ ਮੈਂ ਤੜਕਾ ਵੀ ਕੱਟ ਰਹੀ ਹਾਂ। ਸਾਗ ਨੂੰ ਤੜਕਾ ਲਾਉਣ ਵਾਸਤੇ ਪਿਆਜ਼ ਕੱਟ ਰਹੀ ਹਾਂ। ਲਓ ਜੀ, ਹੁਣ ਆਪਾਂ ਟਮਾਟਰ ਵੀ ਕੱਟ ਲਵਾਂਗੇ। ਟਮਾਟਰ ਬਰੀਕ ਬਰੀਕ ਕੱਟ ਕੇ ਫਿਰ ਤੜਕਾ ਲਾਵਾਂਗੇ। ਅਦਰਕ, ਲਸਣ ਵੀ ਕੱਟਾਂਗੇ। ਹੁਣ ਆਪਾਂ ਅਦਰਕ ਕੱਟਾਂਗੇ।
ਅਦਰਕ ਕੁਛ ਚੀੜਾ ਜਿਹਾ ਹੁੰਦਾ ਹੈ, ਛੇਤੀ ਨਹੀਂ ਕੱਟਿਆ ਜਾਂਦਾ, ਟਾਈਮ ਲੱਗਦਾ ਹੈ ਕੱਟਣ 'ਤੇ। ਪਰ ਅਦਰਕ ਤੋਂ ਬਿਨਾਂ ਸਾਗ ਸਵਾਦ ਵੀ ਨਹੀਂ ਲੱਗਦਾ। ਕੱਟਣ ਵਿੱਚ ਥੋੜ੍ਹੀ ਮੁਸ਼ਕਲ ਆਉਂਦੀ ਹੈ। ਲਓ ਜੀ, ਆਪਾਂ ਲਸਣ ਵੀ ਕੱਟਾਂਗੇ। ਥੋੜ੍ਹਾ ਥੋੜ੍ਹੀ ਕੱਟ ਕੇ ਚੀਜ਼ ਤੁਹਾਨੂੰ ਦਿਖਾ ਰਹੇ ਹਾਂ। ਜ਼ਿਆਦਾ ਕੱਟਾਂਗੇ ਤੇ ਲੰਬੀ ਜ਼ਿਆਦਾ ਹੋ ਜਾਣੀ ਵੀਡੀਓ, ਇਸ ਕਰਕੇ ਥੋੜ੍ਹਾ ਥੋੜ੍ਹਾ ਕੱਟ ਕੇ ਦਿਖਾ ਰਹੇ ਹਾਂ। ਅਦਰਕ ਫਿਰ ਕੱਟ ਰਹੇ ਹਾਂ। ਅਦਰਕ 'ਤੇ ਟਾਈਮ ਲੱਗਦਾ ਏ ਕੱਟਣ 'ਤੇ, ਕਿਉਂਕਿ ਥੋੜ੍ਹਾ ਹਾਰਡ ਹੁੰਦਾ, ਇਸ ਕਰਕੇ ਛੇਤੀ ਨਹੀਂ ਕੱਟਿਆ ਜਾਂਦਾ। ਦੇਖੋ ਕਿੰਨਾ ਟਾਈਮ ਅਦਰਕ 'ਤੇ ਲੱਗ ਰਿਹਾ ਹੈ, ਹਾਲੇ ਹੋਰ ਵੀ ਕੱਟਣਾ ਹੈ। ਤੁਹਾਨੂੰ ਪੂਰਾ ਤੜਕਾ ਹਾਲੇ ਨਹੀਂ ਕੱਟਿਆ ਗਿਆ। ਦੇਖੋ ਕਿੰਨਾ ਸਖਤ ਹੈ, ਛੇਤੀ ਨਹੀਂ ਕੱਟਿਆ ਜਾਂਦਾ ਅਦਰਕ, ਟਾਈਮ ਲੱਗਦਾ ਇਹਦੇ 'ਤੇ। ਬੱਚੇ ਵੀ ਕੁਝ ਗੱਲ ਕਰਨ ਡਏ ਆ, ਉਹਨਾਂ ਨਾਲ ਵੀ ਗੱਲਬਾਤ ਕਰਨੀ।
ਪੁੱਛ ਰਹੇ ਕੁਛ ਬੱਚੇ ਕਿ ਪੱਥਰ ਚੱਟ ਦਾ ਬੂਟਾ ਕਿਹੜਾ ਏ। ਲਾਗੇ ਗੁਆਂਢੀਆਂ ਨੇ ਪੱਥਰ ਚੱਟ ਦੇ ਪੱਤੇ ਲੈ ਕੇ ਜਾਣੇ ਸੀ। ਉਹ ਪੁੱਛ ਰਹੇ ਆ ਪੱਥਰ ਚੱਟ ਦਾ ਕਿਹੜਾ ਬੂਟਾ ਹੈ ਕਿ ਅਸੀਂ ਪੱਤੇ ਲੈ ਕੇ ਜਾਣੇ ਆ। ਉਹਨਾਂ ਨੂੰ ਦੱਸ ਰਹੀ ਹਾਂ ਕਿ ਇੱਕ ਬੂਟਾ ਇਹ ਆ ਪੱਥਰ ਚੱਟ ਦਾ, ਇੱਕ ਉੱਧਰ ਵਾਲਾ। ਲਓ ਜੀ, ਹੁਣ ਸਾਗ ਆਪਣਾ ਬਣ ਗਿਆ ਹੈ, ਘੋਟ ਰਹੇ ਹਾਂ ਹੁਣ ਆਪਾਂ। ਹੁਣ ਇਹਨੂੰ ਥੋੜ੍ਹਾ ਆਟੇ ਦਾ ਅੱਲਣ ਪਾਵਾਂਗੇ। ਹੁਣ ਇਹਨੂੰ ਆਪਾਂ ਰੀਝ ਦੇ ਨਾਲ ਚੰਗੀ ਤਰ੍ਹਾਂ ਘੋਟ ਲਵਾਂਗੇ। ਘੋਟਿਆ ਹੋਇਆ ਸਾਗ ਸਵਾਦ ਲੱਗਦਾ ਏ, ਮੋਟਾ ਰਹਿ ਜਾਵੇ ਤਾਂ ਨਹੀਂ ਚੰਗਾ ਲੱਗਦਾ। ਦੇਖਣ ਵਿੱਚ ਵੀ ਸਵਾਦ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਖਾਣ ਵਿੱਚ ਵੀ ਨਹੀਂ ਚੰਗਾ ਲੱਗਦਾ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਘੋਟਣਾ ਪੈਂਦਾ ਹੈ। ਅੱਗ ਥੋੜ੍ਹੀ ਮੱਠੀ ਰੱਖੀ ਇਸ ਕਰਕੇ ਕਿ ਘੋਟ ਰਹੇ ਹਾਂ ਅਤੇ ਬਾਹਰ ਛਿੱਟਾਂ ਨਾ ਪੈਣ, ਗਰਮ ਛਿੱਟਾਂ ਪੈਂਦੀਆਂ ਘੋਟਦਿਆਂ ਘੋਟਦਿਆਂ ਅੱਗ ਤੇਜ਼ ਹੋਵੇ ਤੇ। ਹੁਣ ਆਪਣਾ ਵਧੀਆ ਘੁੱਟ ਚੱਲਿਆ ਏ। ਥੋੜ੍ਹੀ ਇਹਦੇ ਥੱਲੇ ਆਪਾਂ ਅੱਗ ਵੀ ਕਰਾਂਗੇ ਕਿ ਜੋ ਆਪਾਂ ਕੱਚੇ ਆਟੇ ਦਾ ਅੱਲਣ ਪਾਇਆ ਏ, ਉਹ ਇਹਦੇ ਵਿੱਚ ਚੰਗੀ ਤਰ੍ਹਾਂ ਰਿੱਝ ਜਾਵੇ, ਸੇਕ ਲੱਗੇ ਅਤੇ ਪੂਰੀ ਤਰ੍ਹਾਂ ਆਟਾ ਵੀ ਵਿੱਚ ਪੱਕ ਜਾਵੇ। ਤੁਸੀਂ ਵੀਡੀਓ ਵੇਖ ਰਹੇ ਹੋ, ਚੰਗੀ ਲੱਗੀ ਤਾਂ ਸ਼ੇਅਰ ਵੀ ਕਰਨੀ, ਕਮੈਂਟ ਵੀ ਕਰਨਾ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਓ ਜੀ, ਆਪਣਾ ਸਾਗ ਤਿਆਰ ਹੋ ਗਿਆ, ਵਧੀਆ ਬਣ ਗਿਆ ਹੈ।
ਕੁਛ ਬੱਚੇ ਕਹਿ ਰਹੇ ਨੇ, ਉਹਨਾਂ ਦੀ ਵੀ ਗੱਲ ਸੁਣਨੀ ਹੈ ਜ਼ਰੂਰੀ। ਵੀਡੀਓ ਨੂੰ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਮੈਂਟਾਂ ਵਿੱਚ ਲਿਖ ਕੇ ਦੱਸਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਬਣੀ ਹੈ। ਲਓ ਜੀ, ਹੁਣ ਆਪਣਾ ਸਾਗ ਤਿਆਰ ਹੋ ਗਿਆ ਹੈ। ਹੁਣ ਆਪਾਂ ਫਰਾਈ ਪੈਨ ਵਿੱਚ ਤੇਲ ਪਾ ਕੇ ਚੰਗੀ ਤਰ੍ਹਾਂ ਇਹਨੂੰ ਸਾੜ ਲਵਾਂਗੇ। ਵੈਸੇ ਤਾਂ ਤੇਲ ਸੜਿਆ ਹੀ ਪਾਇਆ ਏ, ਫਿਰ ਵੀ ਇਹਨੂੰ ਗਰਮ ਕਰਨਾ। ਪਕੌੜੇ ਕੱਢੇ ਸੀ ਤੇ ਤੇਲ ਸੜਿਆ, ਪਕੌੜਿਆਂ ਦਾ ਤੇਲ ਵਧਿਆ, ਉਸ ਤੇਲ ਦੇ ਵਿੱਚ ਹੁਣ ਆਪਾਂ ਸਾਗ ਨੂੰ ਤੜਕਾ ਲਾਵਾਂਗੇ। ਲਓ ਜੀ, ਆਪਣਾ ਤੜਕਾ ਪੂਰਾ ਕੱਟਿਆ ਗਿਆ। ਹੁਣ ਆਪਾਂ ਇਹਨੂੰ ਤੇਲ ਵਿੱਚ ਪਾ ਕੇ ਭੁੰਨਾਂਗੇ। ਪਹਿਲਾਂ ਆਪਾਂ ਲਸਣ ਭੁੰਨਾਂਗੇ। ਤੇਲ ਗਰਮ ਹੋ ਚੱਲਿਆ। ਹੁਣ ਆਪਾਂ ਲਸਣ ਪਾ ਕੇ ਭੁੰਨਾਂਗੇ। ਥੋੜ੍ਹਾ ਟਾਈਮ ਲਸਣ ਭੁੰਨ ਕੇ ਫਿਰ ਅਦਰਕ ਵੀ ਨਾਲ ਪਾ ਦੇਵਾਂਗੇ। ਦੋਨੋਂ ਇਕੱਠੇ ਭੁੰਨ ਕੇ ਜਦੋਂ ਬਰਾਊਨ ਹੋ ਜਾਵੇ ਤਾਂ ਫਿਰ ਆਪਾਂ ਇਹਨੂੰ ਵਿੱਚ ਟਮਾਟਰ ਤੇ ਪਿਆਜ਼ ਪਾਵਾਂਗੇ। ਟਾਈਮ ਬਹੁਤ ਲੱਗਦਾ ਏ ਸਾਗ ਤਿਆਰ ਕਰਨ ਵਿੱਚ। ਲਓ ਜੀ, ਹੁਣ ਆਪਾਂ ਟਮਾਟਰ ਪਾ ਤੇ, ਟਮਾਟਰ ਵੀ ਭੁੰਨਾਂਗੇ ਚੰਗੀ ਤਰ੍ਹਾਂ। ਭੁੰਨ ਕੇ ਫਿਰ ਆਪਾਂ ਪਿਆਜ਼ ਪਾਵਾਂਗੇ। ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਦੱਸੋ ਕਿ ਸਾਗ ਤੁਸੀਂ ਵੀ ਕਿਸ ਤਰ੍ਹਾਂ ਬਣਾਉਂਦੇ ਹੋ। ਲਓ ਜੀ, ਹੁਣ ਆਪਾਂ ਪਿਆਜ਼ ਪਾਵਾਂਗੇ। ਹੁਣ ਪਿਆਜ਼ ਨੂੰ ਚੰਗੀ ਤਰ੍ਹਾਂ ਬਰਾਊਨ ਕਰਾਂਗੇ। ਮੇਰੀ ਵੀਡੀਓ ਵੇਖ ਰਹੇ ਹੋ ਕਿ ਮੈਂ ਸਾਗ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਬਣਾਉਂਦੀ ਹਾਂ। ਤੁਸੀਂ ਵੀ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਸਾਗ ਕਿਸ ਤਰ੍ਹਾਂ ਬਣਾਉਂਦੇ ਹੋ।
ਲਓ ਜੀ, ਹੁਣ ਆਪਣਾ ਜਿਹੜਾ ਪੂਰਾ ਕੱਟਿਆ ਹੋਇਆ ਤੜਕਾ ਫਰਾਈ ਪੈਨ ਦੇ ਵਿੱਚ ਪਾ ਦਿੱਤਾ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਬਰਾਊਨ ਕਰਕੇ ਫੇਰ ਤੁਹਾਨੂੰ ਦਿਖਾਵਾਂਗੇ। ਕੁਝ ਇਸ ਤਰ੍ਹਾਂ ਦਾ ਤਿਆਰ ਹੋਇਆ ਤੜਕਾ। ਲਓ ਜੀ, ਪੂਰਾ ਤੜਕਾ ਬਣ ਚੁੱਕਾ ਹੈ। ਹਨੇਰਾ ਵੀ ਹੋ ਗਿਆ। ਬਹੁਤ ਟਾਈਮ ਲੱਗਦਾ ਹੈ ਸਾਗ ਬਣਾਉਣ 'ਤੇ।